ਤੋਂ ਪਿੱਛੇ ਤੋਂ ਉਹਦੇ ਇੱਕ ਦੋ ਦੋਸਤ ਉਹਦੇ ਨਾਲ ਆ ਗਏ ਤੇ ਉਹਨੂੰ ਡਰਾ ਧਮਕਾ ਕੇ ਉਹਨੂੰ ਤੇ ਉਸੇ ਦੋਸਤ ਨੂੰ ਮੋਟਰਸਾਈਕਲ ਤੋਂ ਥੱਲੇ ਉਤਾਰ ਦਿੱਤਾ ਔਰ ਜਿਹੜਾ ਉਹਦਾ ਦੋਸਤ ਹੈ, ਉਹਦਾ ਓਪੋ ਦਾ ਮੋਬਾਈਲ ਵੀ ਉਹਨਾਂ ਨੇ ਖੋਹ ਲਿਆ ਤੇ ਮੋਟਰਸਾਈਕਲ ਵੀ ਉਹ ਖੋਹ ਕੇ ਲੈ ਗਏ। ਪਹਿਲਾਂ ਹੁਣ ਤੱਕ ਅਜੇ ਕੋਈ ਪਰਚਾ ਹੈਗਾ ਨਹੀਂ। ਇਹ ਇਹਨਾਂ ਦੀ ਪਹਿਲੀ ਵਾਰਤਾ ਸਾਡੇ ਪੀਐਸ ਏ ਡਿਵੀਜ਼ਨ ਦੇ ਵਿੱਚ ਹੋਈ ਹੈ। ਤੋ ਇਹ ਮੋਟਰਸਾਈਕਲ ਇਸੇ ਮੋਟਰਸਾਈਕਲ ਤੇ ਸਵਾਰ ਸੀਗੇ। ਤੋ ਜਦ ਇਹਨਾਂ ਨੂੰ ਪੁੱਛਿਆ ਗਿਆ ਕਿ ਇਹਦੇ ਡਾਕੂਮੈਂਟ ਦਿਖਾਓ, ਕਿੱਥੋਂ ਮੋਟਰਸਾਈਕਲ ਆਇਆ, ਤਾਂ ਇਹਨਾਂ ਨੇ ਕੋਈ ਮਤਲਬ ਲੌਜੀਕਲ ਰੀਜ਼ਨ ਦਿੱਤਾ ਨਹੀਂ। ਤੋ ਮਤਲਬ ਕਿਤੇ ਵੇਚਿਆ ਨਹੀਂ ਇਹਨਾਂ ਨੇ, ਇਹਨਾਂ ਦੇ ਪੋਜੈਸ਼ਨ ਵਿੱਚ ਸੀ। ਇਹ ਪ੍ਰੈਸ ਕਾਨਫਰੰਸ ਆਪਣੀ ਇੱਕ ਵਾਰਤਾ ਹੋਈ ਸੀ 10 ਨਵੰਬਰ 2024 ਨੂੰ, ਤੇ ਉਹ ਆਪਣਾ ਕੇਸ ਦਰਜ ਹੋਇਆ ਸੀਗਾ 178, 10 ਨਵੰਬਰ ਦੀ ਤਾਰੀਖ ਨੂੰ। ਉਹ ਆਪਣਾ ਇੱਕ ਬੰਦਾ ਬੋਬੀ ਕੁਮਾਰ ਜਿਹੜਾ ਮੁਦਈ ਹੈ, ਉਹ ਆਪਣਾ ਡੀਜੇ ਦਾ ਕੰਮ ਕਰਕੇ ਰਾਤ ਨੂੰ ਘਰੇ ਵਾਪਿਸ ਆ ਰਿਹਾ ਸੀ, ਤਾਂ ਉਹਨੇ ਇੱਕ ਵਿਅਕਤੀ ਨੇ ਉੱਥੇ ਰੋਕ ਲਿਆ। ਤਾਂ ਪਿੱਛੇ ਤੋਂ ਉਹਦੇ ਇੱਕ ਦੋ ਦੋਸਤ ਉਹਦੇ ਨਾਲ ਆ ਗਏ ਤੇ ਉਹਨੂੰ ਡਰਾ ਧਮਕਾ ਕੇ ਉਹਨੂੰ ਤੇ ਉਸੇ ਦੋਸਤ ਨੂੰ ਮੋਟਰਸਾਈਕਲ ਤੋਂ ਥੱਲੇ ਉਤਾਰ ਦਿੱਤਾ ਔਰ ਜਿਹੜਾ ਉਹਦਾ ਦੋਸਤ ਹੈ, ਉਹਦਾ ਓਪੋ ਦਾ ਮੋਬਾਈਲ ਵੀ ਉਹਨਾਂ ਨੇ ਖੋਹ ਲਿਆ ਤੇ ਮੋਟਰਸਾਈਕਲ ਵੀ ਉਹ ਖੋਹ ਕੇ ਲੈ ਗਏ। ਤੇ ਅੱਜ ਐਸਐਚਓ ਸਾਹਿਬ ਨੇ ਇੱਕ ਮਹੀਨੇ ਬਾਅਦ ਅੱਜ ਅਸੀਂ ਉਹਨਾਂ ਨੂੰ ਟਰੇਸ ਕਰਕੇ ਹਿਰਾਸਤ 'ਚ ਲੈ ਲਿਆ। ਕੱਲ੍ਹ ਅਸੀਂ ਕੋਰਟ ਦੇ ਵਿੱਚ ਉਹਨਾਂ ਦੀ ਰਿਮਾਂਡ ਦੀ ਪ੍ਰੋਡਕਸ਼ਨ ਲਈ ਰਿਮਾਂਡ ਕਰਾਂਗੇ।
ਸਰ, ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ ਇਹ?
ਇਹ ਦੇਖੋ, 10 ਤਾਰੀਖ ਦੀ ਵਾਰਤਾ ਹੈਗੀ ਆ। ਹੁਣ ਅੱਜ ਅਸੀਂ ਹਿਰਾਸਤ ਵਿੱਚ ਲਿਆ ਤਾਂ ਇਹਨਾਂ ਦੀ ਪੁੱਛਗਿੱਛ ਹੁਣ ਕਰਾਂਗੇ ਤੇ ਹੋਰ ਵੀ ਜਿਹੜੀ ਚੀਜ਼ਾਂ ਇਹਨਾਂ ਨੇ ਥੈਫਟ ਦੇ ਵਿੱਚ ਲਈਆਂ ਹੋਣਗੀਆਂ ਪੋਜੈਸ਼ਨ ਦੇ ਵਿੱਚ, ਉਹ ਵੀ ਅਸੀਂ ਦੇਖਾਂਗੇ ਕਿਹੜੀ ਕਿਹੜੀ ਪਿਛਲੀ ਵਾਰਤਾਵਾਂ ਇਹਨਾਂ ਦੇ ਨਾਮ ਦੇ ਵਿੱਚ ਹੋਈ।
ਜਿਸ ਤਰ੍ਹਾਂ ਸਰ ਤਿੰਨੋਂ ਵੱਖ-ਵੱਖ, ਕੋਈ ਅੰਮ੍ਰਿਤਸਰ ਦਾ, ਕੋਈ ਗੁਰਦਾਸਪੁਰ ਦਾ, ਇੱਕ ਕੰਟੈਕਟ ਦੇ ਵਿੱਚ ਕਿਸ ਤਰ੍ਹਾਂ ਸੀ ਕੁਛ ਹੈ?
ਪਹਿਲਾਂ ਵੀ ਪਰਚੇ ਗਏ?
ਨਹੀਂ, ਦੇਖੋ, ਮੇਨਲੀ ਇਹ ਜਿਹੜੇ ਤਿੰਨ ਬੰਦੇ, ਇੱਕ ਆਕਾਸ਼ਦੀਪ ਹੈਗਾ, ਕਰਨਦੀਪ ਤੇ ਅਨਿਕੇਤ, ਤੇ ਹੈ ਇਹ ਸਾਰੇ ਰਹਿਣ ਵਾਲੇ ਗੁਰਦਾਸਪੁਰ ਦੇ ਹੀ, ਠੀਕ ਹੈ। ਇੱਥੇ ਜਿਵੇਂ ਦੋ ਬੰਦੇ ਆਪਣੇ ਡਿਪਲੋਮਾ ਤੇ ਬੀਏ ਦੀ ਪੜ੍ਹਾਈ ਵੀ ਇਹਨਾਂ ਨੇ ਕੀਤੀ ਹੋਈ ਹੈ, ਇੱਕ ਨੇ 12ਵੀਂ ਤੱਕ ਪੜ੍ਹਾਈ ਕੀਤੀ ਹੋਈ ਹੈ। ਦੇਖੋ, ਟਰੇਸ ਇਹਨਾਂ ਦੀ ਜਿਹੜੀ ਹਿਸਟਰੀ ਉਹ ਗੁਰਦਾਸਪੁਰ ਦੀ ਹੀ ਹੈਗੀ। ਹੁਣ ਇਹ ਮਤਲਬ ਉੱਥੇ ਦੇ ਹੀ ਕੰਟੈਕਟ ਤੇ ਹੈਗੇ, ਬਟ ਕੰਮ ਅਲੱਗ-ਅਲੱਗ ਜਗ੍ਹਾ ਤੇ ਕਰ ਰਹੇ ਹੈਗੇ।
ਪਹਿਲਾਂ ਵੀ ਕੋਈ ਪਰਚੇ ਹੈਗੇ ਇਹਨਾਂ ਤੇ?
ਪਹਿਲਾਂ ਹੁਣ ਤੱਕ ਅਜੇ ਕੋਈ ਪਰਚਾ ਹੈਗਾ ਨਹੀਂ। ਇਹ ਇਹਨਾਂ ਦੀ ਪਹਿਲੀ ਵਾਰਤਾ ਸਾਡੇ ਪੀਐਸ ਏ ਡਿਵੀਜ਼ਨ ਦੇ ਵਿੱਚ ਹੋਈ ਹੈ। ਔਰ ਕੋਈ ਹਿਸਟਰੀ ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਹੋਈ ਹੋਗੀ ਤਾਂ ਉਹ ਅਸੀਂ ਪੁੱਛਗਿੱਛ ਕਰਕੇ ਟਰੇਸ ਕਰਾਂਗੇ।
ਜਿਹਦੇ ਕੋਲੋਂ ਸਰ ਖੋਹ ਕੀਤੀ ਹੈ, ਕੋਈ ਉਹਨੂੰ ਇੰਜਰਡ ਵਗੈਰਾ ਕੀਤਾ ਜਾਂ?
ਨਹੀਂ, ਇੰਜਰੀ ਕੋਈ ਨਹੀਂ ਹੈਗੀ, ਕਿਉਂਕਿ ਉਹ ਬੰਦੇ ਸ਼ਰੀਫ ਬੰਦੇ ਸੀਗੇ, ਆਪਣੇ ਕੰਮ ਤੋਂ ਵਾਪਿਸ ਆ ਰਹੇ ਸੀਗੇ, ਤੋ ਰਾਤ ਦਾ ਟਾਈਮ ਸੀਗਾ, ਉਹਨਾਂ ਨੇ ਜ਼ਿਆਦਾ ਆਪਣੇ ਆਪ ਨੂੰ ਰਜਿਸਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਇਹ ਚੰਗੀ ਗੱਲ ਹੋਈ। ਤੋ ਉਹਨਾਂ ਦਾ ਬਸ ਸਮਾਨ ਖੋਹ ਕੇ ਲੈ ਗਏ, ਬਾਕੀ ਕੋਈ ਇੰਜਰੀ ਵਾਲੀ ਗੱਲ ਹੈ ਨਹੀਂ।
ਸਰ, ਟੋਟਲ ਕਿੰਨੇ ਕੁ ਬੰਦੇ ਹੈਗੇ ਆ, ਮਤਲਬ ਇਸ ਖੋਹ ਦੇ ਵਿੱਚ ਸ਼ਾਮਲ?
ਖੋਹ ਦੇ ਵਿੱਚ ਦੇਖੋ, ਤਿੰਨ ਬੰਦੇ ਹੈ ਜਿਹੜੇ ਅਸੀਂ ਹਿਰਾਸਤ ਦੇ ਵਿੱਚ ਲਏ ਹੈ। ਮੈਂ ਦੱਸਿਆ, ਆਕਾਸ਼ਦੀਪ, ਕਰਨਦੀਪ ਤੇ ਅਨਿਕੇਤ।
ਹੋਰ ਕੋਈ?
ਹੁਣ ਅਸੀਂ ਪੁੱਛਗਿੱਛ ਦੇ ਵਿੱਚ ਦੇਖਾਂਗੇ ਹੋਰ ਵੀ ਇਹਨਾਂ ਦੇ ਕੋਈ ਗੈਂਗ ਦੇ ਮੈਂਬਰ ਹੋਣ ਕਿ ਨਹੀਂ ਹੋਣ।
ਖੋਹ ਕਰਨ ਦੇ ਟਾਈਮ ਕਿਸੇ ਤਰ੍ਹਾਂ ਦਾ ਕੋਈ ਹਥਿਆਰ ਵਰਤਿਆ ਸੀ ਇਹਨਾਂ ਨੇ?
ਨਹੀਂ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਕੋਈ ਹਥਿਆਰ ਇਹਨਾਂ ਨੇ ਵਰਤਿਆ ਹੋਇਆ। ਇਹ ਜਿਹੜੇ ਤਿੰਨ ਬੰਦੇ ਸੀਗੇ, ਇਹ ਜ਼ਿਆਦਾ ਮਤਲਬ ਅਮਾਉਂਟ ਦੇ ਵਿੱਚ ਜ਼ਿਆਦਾ ਸੀਗੇ। ਉਹ ਬੰਦੇ ਸ਼ਰੀਫ ਸੀਗੇ ਦੋਵੇਂ ਬੰਦੇ, ਤਾਂ ਉਹਨਾਂ ਨੇ ਰਜਿਸਟਰ ਵੀ ਨਹੀਂ ਕੀਤਾ ਤੇ ਤਿੰਨ ਬੰਦੇ ਹੀ ਸੀਗੇ, ਹਥਿਆਰ ਦੀ ਕੋਈ ਗੱਲ ਅਜੇ ਹੈਗੀ ਨਹੀਂ ਇਹਨਾਂ ਦੀ।
ਸਰ, ਕਾਫੀ ਛੋਟੀ ਉਮਰ ਦੇ ਲੱਗਦੇ ਆ ਵੀ ਇਸ ਉਮਰ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਕਰ ਰਹੇ ਆ।
ਉਮਰ?
ਨਹੀਂ, ਦੇਖੋ, ਇੱਕ ਇਹਨਾਂ ਦੇ 24 ਸਾਲ ਦਾ ਲੜਕਾ ਹੈਗਾ, ਦੋ ਜਿਹੜੇ ਹੈਗੇ ਉਹ 19-20 ਸਾਲ ਦੇ ਹੈਗੇ, ਤੋ ਇੰਨੀ ਛੋਟੀ ਵੀ ਉਮਰ ਨਹੀਂ ਹੈਗੀ। 19-20 ਸਾਲ ਦਾ ਅਸੀਂ ਮੰਨਦੇ ਹਾਂ ਕਿ ਕਾਫੀ ਮੈਚੁਰ ਹੋ ਜਾਂਦਾ ਹੈ ਬੰਦਾ, ਤੋ ਇਹੋ ਜਿਹੀ ਗੱਲ ਨਹੀਂ ਹੈ, ਛੋਟੇ ਨਹੀਂ ਹੈਗੇ, ਹਾਂ ਕਾਫੀ ਮੈਚੁਰ ਬੰਦੇ ਹੈ। ਬਟ ਇਹ ਜਿਹੜੀ ਵਾਰਦਾਤ ਕੀਤੀ ਹੈ ਇਹਨਾਂ ਨੇ, ਇਹ ਪੈਸੇ ਲਈ ਲਾਲਚ ਦੇ ਵਿੱਚ ਆ ਕੇ ਇਹਨਾਂ ਨੇ ਕੀਤੀ ਹੈ।
ਤੇ ਸਰ, ਕੋਈ ਨਸ਼ੇ ਨੁਸ਼ੇ ਦੇ ਆਦੀ?
ਨਸ਼ੇ ਨੁਸ਼ੇ ਦੇ ਆਦੀ ਹੱਦ ਤੱਕ ਇਤਨਾ ਹੈ ਨਹੀਂ ਇਹਨਾਂ ਦਾ ਕੋਈ ਹਿਸਟਰੀ, ਬਟ ਜਿਹੜਾ ਪੈਸੇ ਦਾ ਲਾਲਚ ਹੈਗਾ ਕਿ ਜ਼ਿਆਦਾ ਮਤਲਬ ਮੋਟਰਸਾਈਕਲ ਵੇਚ ਕੇ ਆਪਾਂ 15-20 ਹਜ਼ਾਰ ਰੁਪਏ ਪਾ ਲਈਏ, ਤਾਂ ਇਹ ਇਹਨਾਂ ਦਾ ਮੇਨ ਮੋਟਿਵ ਹੈਗਾ।
ਸਰ, ਇਹ ਖੋਹ ਕਰਕੇ ਅੱਗੇ ਸਮਾਨ ਕਿਹਨੂੰ ਵੇਚਦੇ ਸੀ?
ਦੇਖੋ, ਹੁਣ ਤੱਕ ਤਾਂ ਜਿਹੜੀ ਇਹ ਪੋਜੈਸ਼ਨ ਸੀਗੀ ਮੋਟਰਸਾਈਕਲ ਦੀ ਜਾਂ ਓਪੋ ਫੋਨ ਦੀ, ਇਹਨਾਂ ਨੇ ਕਿਸੇ ਨੂੰ ਵੇਚਿਆ ਨਹੀਂ, ਕਿਉਂਕਿ ਅਸੀਂ ਜਦੋਂ ਇਹਨਾਂ ਨੂੰ ਫੜਿਆ ਹੈ ਨਾਕੇ 'ਤੇ ਤਾਂ ਇਹ ਮੋਟਰਸਾਈਕਲ ਇਸੇ ਮੋਟਰਸਾਈਕਲ 'ਤੇ ਸਵਾਰ ਸੀਗੇ। ਤਾਂ ਜਦ ਇਹਨਾਂ ਨੂੰ ਪੁੱਛਿਆ ਗਿਆ ਕਿ ਇਹਦੇ ਡਾਕੂਮੈਂਟ ਦਿਖਾਓ, ਕਿੱਥੋਂ ਮੋਟਰਸਾਈਕਲ ਆਇਆ, ਤਾਂ ਇਹਨਾਂ ਨੇ ਕੋਈ ਮਤਲਬ ਲੋਜੀਕਲ ਰੀਜ਼ਨ ਦਿੱਤਾ ਨਹੀਂ, ਤੋ ਮਤਲਬ ਕਿਸੇ ਵੇਚਿਆ ਨਹੀਂ ਇਹਨਾਂ ਨੇ, ਇਹਨਾਂ ਦੇ ਪੋਜੈਸ਼ਨ ਵਿੱਚ ਸੀਗਾ ਇਹ।
ਸਰ, ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ ਜਾਂ ਭਟਕ ਕੇ ਜਾਂ ਕਿਸੇ ਦੇ ਮਗਰ ਲੱਗ ਕੇ ਜੋ ਗਲਤ ਰਸਤੇ ਤੇ ਚੱਲਦੇ ਨੇ?
ਦੇਖੋ, ਮੇਰਾ ਨੌਜਵਾਨ ਨੂੰ ਇਹੀ ਮੈਸੇਜ ਹੈ, ਜਿਹੜੇ ਆਪਣੇ ਸਟੂਡੈਂਟ ਵੀ ਹੈਗੇ ਜਾਂ ਵਰਕਿੰਗ ਲਾਈਨ ਦੇ ਵਿੱਚ ਵੀ ਆਪਣਾ ਯੂਥ ਹੈਗੇ, ਉਹਨਾਂ ਨੂੰ ਮੈਂ ਇਹੀ ਗੱਲ ਦੱਸਣਾ ਚਾਹੁੰਦਾ। ਦੇਖੋ, ਜੇ ਆਪਾਂ ਨੂੰ ਸਭ ਨੂੰ ਇਹ ਐਂਬੀਸ਼ਨ ਹੁੰਦਾ ਹੈ ਕਿ ਸਾਡੇ ਕੋਲ ਅੱਛਾ ਪੈਸਾ ਹੋਵੇ, ਸਕਸੈਸ ਹੋਵੇ, ਬਟ ਇਹ ਜਿਹੜਾ ਰਸਤਾ, ਇਹ ਚੰਗਾ ਰਸਤਾ ਨਹੀਂ ਹੈ। ਆਪਾਂ ਮਿਹਨਤ ਦੇ ਨਾਲ ਵੀ ਇਨ ਚੀਜ਼ਾਂ ਨੂੰ ਪਾ ਸਕਦੇ ਹਾਂ। ਤੋ ਇਸ ਚੀਜ਼ ਦੇ ਵਿੱਚ ਮਤਲਬ ਗਲਤ ਰਸਤੇ 'ਤੇ ਨਾ ਜਾ ਕੇ ਆਪਣਾ ਮਿਹਨਤ ਦੀ ਪੜ੍ਹਾਈ ਕਰਕੇ, ਆਪਣਾ ਚੰਗੀ ਨੌਕਰੀ ਲੈ ਕੇ ਤੇ ਚੰਗਾ ਬਿਜ਼ਨਸ ਕਰਕੇ ਆਪਾਂ ਉਹਨੂੰ ਮਤਲਬ ਅਕੰਪਲਿਸ਼ ਕੀਏ।